ਗੁਰਦੁਆਰਾ ਸ਼੍ਰੀ ਬਹਿਰ ਸਾਹਿਬ ਦਾ ਇਤਿਹਾਸ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਾਲਵੇ ਦੀ ਯਾਤਰਾ ਸਮੇਂ ਧਮਤਾਨ ਸਾਹਿਬ ਤੋਂ ਚੱਲ ਕੇ ਪਰਿਵਾਰ ਸਮੇਤ ਕੱਤਕ ਪੰਜ ਸੰਮਤ ਸਤਾਰਾਂ ਸੌ ਤੇਈ ਨੂੰ ਬਹਿਰ ਆਏ, ਤਾਂ ਅੱਗੋਂ ਮੱਲਾ ਨਾਮੀ ਤਰਖਾਨ ਸਿੱਖ ਨੇ ਆਣ ਮੱਥਾ ਟੇਕਿਆ ਅਤੇ ਗੁਰੂ ਜੀ ਨੂੰ ਆਪਣੇ ਘਰ ਲੈ ਗਿਆ ਅਤੇ ਗੁਰੂ ਜੀ ਦੀ ਬਹੁਤ ਸੇਵਾ ਕੀਤੀ। ਅਗਲੇ ਦਿਨ ਅੰਮ੍ਰਿਤ ਵੇਲੇ ਗੁਰੂ ਜੀ ਇਸ਼ਨਾਨ ਕਰਕੇ ਨਿਤਨੇਮ ਦਾ ਪਾਠ ਕਰ ਰਹੇ ਸਨ, ਤਾਂ ਪਿੰਡ ਵਿੱਚੋਂ ਕੁਝ ਲੋਕ ਇਕੱਠੇ ਹੋ ਕੇ ਗੁਰੂ ਜੀ ਦੀ ਹਜ਼ੂਰੀ ਵਿੱਚ ਆਏ ਅਤੇ ਬੇਨਤੀ ਕੀਤੀ ਕਿ ਮਹਾਰਾਜ, ਅਸੀਂ ਬੜੇ ਗਰੀਬ ਹਾਂ, ਸਾਡੀ ਗਰੀਬੀ ਦੂਰ ਕਰੋ। ਗੁਰੂ ਜੀ ਬੋਲੇ, ਭਾਈ ਤਮਾਕੂ ਛੱਡੋ ਤਾਂ ਗਰੀਬੀ ਦੂਰ ਹੋਵੇਗੀ। ਲੋਕਾਂ ਆਖਿਆ, ਤਮਾਕੂ ਤਾਂ ਅਸੀਂ ਨਹੀਂ ਛੱਡ ਸਕਦੇ। ਤਾਂ ਗੁਰੂ ਜੀ ਨੇ ਫਰਮਾਇਆ, ਜੇਕਰ ਅੱਜ ਹੀ ਤਮਾਕੂ ਛੱਡ ਦਿੰਦੇ ਹੋ ਤਾਂ ਅੱਜ ਹੀ ਗਰੀਬੀ ਦੂਰ ਹੋ ਜਾਵੇਗੀ। ਹੁਣ ਕੁਝ ਸਮਾਂ ਪਾ ਕੇ ਪੱਛਮੀ ਪੰਜਾਬ ਵਿੱਚੋਂ ਮੇਰੇ ਸਿੱਖ ਆਉਣਗੇ ਤੇ ਲਹਿਰਾਂ ਬਹਿਰਾਂ ਹੋਣਗੀਆਂ ਤੇ ਗਰੀਬੀ ਦੂਰ ਹੋਵੇਗੀ ਅਤੇ ਇੱਥੇ ਬੜਾ ਭਾਰੀ ਤੀਰਥ ਬਣੇਗਾ ਅਤੇ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ।